ਪਹਿਲੇ ਸਵੇਰੇ 13 ਲੀਟਰ ਦੁੱਧ ਚੋਇਆ ਜੀ ਪਹਿਲੇ ਸਵੇਰੇ 13 ਲੀਟਰ ਦੁੱਧ ਤਾਂ ਪਹਿਲਾਂ ਚੋਇਆ ਹੈਗਾ ਹਾਂਜੀ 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 ਠੀਕ ਹੈ ਤੇ ਇਸ ਵਾਰ ਬਾਈ ਕਿੰਨੀ ਉਮੀਦ ਹੈ ਤੇ ਉਹ ਇਸ ਵਾਰ ਵੀਰੇ ਉਮੀਦ ਤਾਂ 15 ਦੀ ਆ ਪਰ ਬਾਕੀ ਡਿਪੈਂਡ ਕਰਦਾ ਜਿੱਦਾਂ ਦੀ ਆਪਾਂ ਸੇਵਾ ਕਰਾਂਗੇ ਉਦਾਂ ਦਾ ਹੀ ਬਸ ਦੁੱਧ ਦੇ ਸਕੀਏ ਠੀਕ ਆ ਬਾਕੀ ਸੇਵਾ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ ਕੋਠੇ ਸਰਜੀਤਪੁਰਾ ਤਹਿਸੀਲ ਆਰੰਮਪਰਾ ਫੂਲ ਤੇ ਜਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਤੇ ਇਹ ਬਾਜੇਖਾਨੇ ਤੋਂ ਬਰਨਾਲਾ ਰੋਡ ਦੇ ਉੱਤੇ ਇਹ ਪਿੰਡ ਪੈ ਜਾਂਦਾਗਾ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ ਦੂਜਾ ਸੂਆ ਇਹਨੇ ਸੁਣਾ ਖੁਸ਼ਕ ਦੇ ਨੇ ਤੇ ਬਾਕੀ ਆ ਗਏ ਇਹ ਬਕਾਊ ਆ ਗਏ ਤੇ ਆਪ ਦੀ ਤੁਸੀਂ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਬਾਈ ਦੇ ਆਮ ਘਰੇਲੂ ਘਰ ਦੀ ਲੋੜ ਵਾਸਤੇ ਜਿਵੇਂ ਪਸ਼ੂ ਰੱਖੇ ਹੁੰਦੇ ਆ ਆਹੀਂ ਪਸ਼ੂ ਰੱਖੇ ਹੋਏ ਆਗੇ ਤੇ ਇਹਨਾਂ ਦੇ ਵਿੱਚੋਂ ਇਹ ਝੋਟੀ ਬਾਈ ਨੇ ਵਿਕਾਊ ਕਰੀ ਹੈਗੀ ਰੇਡ ਵੀਡੀਓ ਦੇ ਵਿੱਚ ਹੀ ਹੋਊਗਾ ਉਸ ਤੋਂ ਬਾਅਦ ਤੁਹਾਨੂੰ ਪਤਾ ਹੋਰ ਕੇ ਦਿਖਾ ਦਾਂਗੇ ਆਪ ਦੀ ਪੂਰੀ ਬੋਲ ਤਸੱਲੀ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋਗੇ ਤੇ ਆਜੋ ਤੁਹਾਡਾ ਆਪਾਂ ਜਿਆਰਾ ਸਮਝਣੀ ਲੈਂਦੇ ਬਾਈ ਨਾਲ ਸਾਰੀ ਆਪਾਂ ਗੱਲਬਾਤ ਕਰਾਉਣੀ ਆ ਤੇ ਡਿਟੇਲ ਲੈ ਕੇ ਦਿੰਨੇ ਆ ਉਸ ਤੋਂ ਬਾਅਦ ਤੁਹਾਨੂੰ ਪਤਾ ਹੋਰ ਕੇ ਦਿਖਾ ਦਾਂ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਆਪਣਾ ਨਾਮ ਦੱਸ ਦਿਓ ਨਾਮ ਬਲੀਵ ਸਿੰਘ ਭੁੱਲਰ ਚੰਦਰ ਸਰਦੀਪੁਰਾ ਠੀਕ ਹੈ ਜੀ ਤੇ ਜਿਹੜੀ ਬਈ ਆਪਾਂ ਇਹ ਮੱਝ ਵੇਚਣ ਲੱਗੇ ਆਂ ਛੋਟੀ ਵੇਚਣ ਲੱਗੇ ਆ ਹਨਾ ਇਹਦੀ ਕੀ ਡਿਟੇਲ ਆ ਗਈ ਕਿਹੜਾ ਸੂਆ ਸੁਣਾ ਇਹਨੇ ਤੇ ਦੂਜੇ ਸੂਏ ਸੂਰੇ ਹੀ ਆ ਜੀ ਠੀਕ ਹੈ ਤੇ ਕਿੰਨੇ ਕੁ ਦਿਨ ਅਜੇ ਪਏ ਆ ਜੀ ਬਈ ਦਿਨ ਪੂਰੇ ਹੋਣ ਦੇ ਇੱਕ ਦੋ ਦਿਨ ਲੈ ਸਕਦੀ ਆ ਠੀਕ ਆ ਮਤਲਬ ਇੱਕ ਦੋ ਦਿਨ ਲਿਆ ਸਕਦੀ ਆ ਹਾਂਜੀ ਹਾਂਜੀ ਬਾਕੀ ਪਸ਼ੂ ਦਾ ਪਤਾ ਬਣੀ ਹੁੰਦਾ ਉੱਪਰ-ਨੀਚੇ ਹਨਾ ਹਾਂਜੀ ਹਾਂਜੀ ਵੱਧ ਘੱਟ ਵੀ ਦਿਨ ਲੈ ਜਾਂਦਾ ਲੈ ਜਾ ਸਕਦੇ ਆ ਠੀਕ ਆ ਤੇ ਹੈ ਆਪਣੇ ਬਈ ਘਰ ਦੀ ਹੀ ਆ ਇਹ ਘਰ ਦੀ ਛੋਟੀ ਆ ਵੀਰੇ ਠੀਕ ਆ ਤੇ ਕਿੰਨਾ ਦੁੱਧ ਆਪਾਂ ਚੋਇਆ ਪਹਿਲਾਂ ਸੂਏ ਚ ਪਹਿਲੇ ਸਵੇਰੇ 13 ਲੀਟਰ ਦੁੱਧ ਹੋਇਆ ਜੀ ਪਹਿਲੇ ਸਵੇਰੇ 13 ਲੀਟਰ ਦੁੱਧ ਆ ਪਹਿਲਾ ਚੋਇਆ ਹੈਗਾ ਹਾਂਜੀ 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 ਠੀਕ ਹੈ ਤੇ ਇਸ ਵਾਰ ਭਾਈ ਕਿੰਨੀ ਉਮੀਦ ਹੈ ਤੁਹੋ ਇਸ ਵਾਰ ਵੀਰੇ ਉਮੀਦ ਤਾਂ 15 ਦੀ ਆ ਪਰ ਬਾਕੀ ਡਿਪੈਂਡ ਕਰਦਾ ਜਿੱਦਾਂ ਦੀ ਆਪਾਂ ਸੇਵਾ ਕਰਾਂਗੇ ਉਦਾਂ ਦਾ ਹੀ ਪਸ ਦੁੱਧ ਦੇ ਸਕੀਂਗਾ ਠੀਕ ਆ ਬਾਕੀ ਸੇਵਾ ਤੇ ਹੁੰਦਾ ਹੈ ਨਾ ਹਾਂਜੀ ਹਾਂਜੀ ਸੇਵਾ ਆਪਾਂ ਚੰਗੀ ਕਰ ਲਾਂਗੇ ਤਾਂ ਦੁੱਧ ਵੱਧ ਲੈ ਲਾਂਗੇ ਘੱਟ ਕਰਾਂਗੇ ਤਾਂ ਘੱਟ ਨਿਕਲੂਗਾ ਬਾਕੀ ਹੁਣ ਮੈਂ ਤਾਂ ਆਪਦੀ ਜਾਨੋਂ ਵੱਧ ਸਾੰਦ ਇਹਨਾਂ ਦੀ ਸੇਵਾ ਕਰਦਾ ਠੀਕ ਹੈ ਜੀ ਹਾਂ ਦੇਸੀ ਘਿਓ ਵੀ ਦਿੱਤਾ ਹੋਇਆ ਨਾ ਅੱਛਾ ਜੀ ਹਾਂਜੀ ਹਰ ਵਾਰੀ ਠੀਕ ਹੈ ਜੀ ਹਾਂਜੀ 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 ਮਤਲਬ ਚੰਗੀ ਮਤਲਬ ਸੰਭਾਲ ਕੇ ਸੇਵਾ ਕਰਦੇ ਹਾਂ ਹਾਂਜੀ ਬਹੁਤ ਚੰਗੀ ਸਾਂਭ ਸੰਭਾਲ ਕਰਦੇ ਆ ਠੀਕ ਹੈ ਜੀ ਫੇਰ ਹੀ ਆਪਾਂ ਨੂੰ ਕੁਝ ਦਿੰਦੇ ਆ ਪਸ਼ੂ ਨੇ ਤਾਂ ਤੁਹਾਨੂੰ ਪਤਾ ਹੀ ਹੈ ਸਹੀ ਗੱਲ ਹੈ ਜੀ ਇਹ ਸਾਂਭਾਂਗੇ ਤਾਂ ਫੇਰ ਹੀ ਆ ਹਾਂਜੀ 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 ਤੇ ਬਾਈ ਚੋਣ ਜਾਣ ਚ ਕਿਵੇਂ ਰਹੀ ਆ ਬਿਲਕੁਲ ਮੇਰੇ ਪੋਲੀ ਆ ਬੱਚਾ ਵੀ ਚੋਸਦਾ ਠੀਕ ਹੈ ਭੈਣਾ ਵੀ ਚੋਸਦੀਆਂ ਠੀਕ ਹੈ ਬਾਈ ਵੀ ਚੋਸਦੇ ਤੇ ਉਹ ਵਧੀਆ ਰਹੀ ਠੰਡੀ ਸੀ ਲ ਬਿਲਕੁਲ ਇਹਨੂੰ ਲੱਤ ਉੱਥੇ ਰੱਖਣ ਦਾ ਨਹੀਂ ਬੰਦਾ ਪਿਛਲੀ ਲੱਤ ਜਿਹੜਾ ਜਿੰਨਾ ਕਰ ਆਪ ਨਹੀਂ ਉਠਦੇ ਮੈਂ ਤਾਂ ਨਹੀਂ ਮੱਝ ਪਾਸੇ ਹੋਊਗੀ ਠੀਕ ਹੈ ਬਾਕੀ ਦੇਖਣ ਤੋਂ ਹੀ ਪਤਾ ਲੱਗਦਾ ਹਾਂ ਜੇ ਮੈਂ ਉਪਰਾਂ ਹਨਾ ਇਹ ਡਰਦੀ ਨਹੀਂ ਜਾਨ ਗਾਲੀ ਕਰੀ ਜਾਂਦੀ ਹੈ ਠੀਕ ਹੈ ਆਣਾ ਤੁਣਾ ਓਕੇ ਬਿਲਕੁਲ ਆਪਣੀ ਗਰੰਟੀ ਹੋਊਗੀ ਆਣਾ ਵੀ ਗਰੰਟੀ ਹੋਊਗੀ ਤੇ ਮੁੱਲ ਆਪਾਂ ਕਿੰਨਾ ਕਰਦੇ ਆਂ ਬਈ ਮੁੱਲ ਵੀਰੇ 135000 ਠੀਕ ਹੈ ਬਾਕੀ ਮਾੜਾ ਮੋਟਾ ਮੌਕੇ ਤੇ ਹੋ ਜਮਾਨਤ ਆਣਾ ਥੋੜਾ ਬਹੁਤਾ ਹੋ ਜਾਊਗਾ ਵੀਰੇ ਜ਼ਿਆਦਾ ਨਹੀਂ ਕਿਉਂਕਿ ਆਪਾਂ ਮੰਗੇ ਹੀ ਉਸ ਹਿਸਾਬ ਨਾਲ ਠੀਕ ਆਪਾਂ ਮੰਗੇ ਉਹਨਾਂ ਕ ਜਿਆਦਾ ਕੁਆਲਟੀ ਹੈ ਨਾ ਠੀਕ ਉਸ ਹਿਸਾਬ ਨਾਲ ਆਪਾਂ ਜਿਆਦਾ ਪੈਸੇ ਮੰਗੇ ਆ ਜੀ ਕਿ ਹੈ ਵੀ ਉਹ ਨਈਟ ਕਰਿਆ ਆਪਾਂ ਹਾਂਜੀ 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 ਪਾਲਤੂ پیسے ਮੰਗਨ ਦਾ ਕੀ ਫਾਇਦਾ ਠੀਕ ਹੈ ਜੀ ਤੇ ਖੋਲ ਕੇ ਦਾ ਢੇੜਾ ਦਵਾ ਦੇ ਠੀਕ ਹੈ ਜੀ ਦੋਸਤ ਡਿਟੇਲ ਦੇ ਗਰੀਬ ਆਪਾਂ ਤੁਹਾਨੂੰ ਲੈਤੀ ਤੁਰਦੀ ਨੂੰ ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ ਆਪਾਂ ਢੇੜਾ ਦਵਾਦਨੇ 135000 ਮੁੱਲ ਆ ਇਹ ਮਾੜਾ ਮੋਟਾ ਮੌਕੇ ਤੇ ਮਾਨਦਾਨ ਜਰੂਰ ਹੋ ਜੂਗਾ ਸੰਗ ਦੇਖ ਸਕਦੇ ਹੋ ਕੁੰਡੇ ਐ ਬਾਕੀ ਝੋਟੀ ਚੰਗੀ ਐ ਠੰਢੀ ਸੀਲ ਐ ਕਿਉਂਕਿ ਇਹਨੇ ਜਗਾਲੀ ਨਹੀਂ ਛੱਡੀ ਦੇਖ ਸਕਦੇ ਹੋ ਕਦ ਕਦ ਦੇਖ ਸਕਦੇ ਹੋ ਕਦ ਕਦ ਦਰਮਿਆਨਾ ਜਿਵੇਂ ਹੁੰਦਾਗਾ ਤੇ ਚੰਗੀ ਸਭੀ ਬਲੀ ਹੈਗੀ ਦੇਖ ਸਕਦੇ ਹੋ ਬਾਡੀ ਬਾਂਤਰ ਦੀ ਬਹੁਤ ਚੰਗੀ ਹੈਗੀ ਬਾਕੀ ਥਾਣਾ ਦਾ ਸੈਜ ਬਹੁਤ ਵਧੀਆ ਮਿਲਕਵੇਨ ਚੰਗੀ ਆਉਂਦੀ ਹੈ ਨਾੜਾਂ ਵੀ ਜੰਗਲਾਂ ਦੀਆਂ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਗੱਟਪੋੜੇ ਦੀ ਕੁਆਲਿਟੀ ਬਹੁਤ ਚੰਗੀ ਹੈ ਥਾਣਾ ਦਾ ਸੈਜ ਬਹੁਤ ਵਧੀਆ ਹੈ ਤੇ ਆਰਡਰ ਦੀ ਤਿਆਰੀ ਮਤਲਬ ਕਿ ਚੰਗੀ ਆ ਗਈ ਤੇ ਅੱਜ ਯਾਨੀ ਕਿ ਦਿਨ ਪਏ ਆ ਮੈਂ ਇਹਦਾ ਵੀ ਚੰਗਾ ਆਰਡਰ ਤਿਆਰ ਕਰੂਗੀ ਇਹ ਦੁੱਧ ਲਾਉਂਦੀ ਆਉਂਦੀ ਹੈ ਵੀ ਬਾਕੀ ਹਜੇ ਘੱਲਾਂ ਢੁੱਲਾਂ ਕਾਫੀ ਬਈਆਂ ਗਈਆਂ ਦੇਖ ਸਕਦੇ ਹੋ ਤੁਸੀਂ ਮੋੜ ਲਾ ਬਈ ਬਾਕੀ ਪਹਿਲੇ ਸਵੇਰ 13 ਲੀਟਰ ਦੁੱਧ ਦਿੱਤਾ ਹੈ 15 ਦੀ ਉਮੀਦ ਹੈ ਬਾਕੀ ਤੁਸੀਂ ਆਪ ਦੀ ਸਮਝ ਦੇ ਨਾਲ ਖਰੀਦ ਸਕਦੇ ਹੋ ਇੱਥੇ ਆ ਕੇ ਤੁਸੀਂ ਆਪ ਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ ਸੁਭਾਖੀ ਨੂੰ ਜੇ ਐਗਜ਼ਾਮ ਦੇਣਾ ਦਾ ਸਾਇ ਹੈ ਹਨਾ ਜੁਤੀ ਹੈਲਥ ਦੇ ਨੂੰ ਚੰਦੂ ਸਾਡਾ ਬਾਕੀ ਸੇਸ ਰਿਗਵਾਲਟੀ ਦੇ ਐਗਜ਼ਾ ਜੋ ਉੰਡੇ ਸੇਗਾ ਵੀ ਬੈਕ ਸਾਈਡ ਤੋਂ ਦੇਖ ਸਾਜੋ ਇਹ ਢਿੱਲਾ ਕਾਫੀ ਬੰਨਿਆ ਹੋਇਆ ਮੈਂ ਤਾਂ ਹੈਵੀ ਦੇਣ ਲੈ ਜੂਗੀ ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ ਅੱਗੇ ਤਸੱਲੀ ਤੁਸੀਂ ਕਰਨੀ ਆ ਆਪਦੀ ਫੋਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਵੀਡੀਓ ਦੇ ਵਿੱਚ ਐਂਡ ਤੱਕ ਜੋੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ